ਲੋ ਲੋ।
ਹਾਂਜੀ ਪ੍ਰਧਾਨ ਜੀ, ਮਾੜਾ ਸਾਹਮਣੇ। ਪ੍ਰਧਾਨ ਜੀ, ਵੇਟ, ਇੱਕ ਹੋਰ ਕਰਨਾ ਵੱਡਾ ਗਰੁੱਪ।
ਬਾਅਦ ਚ, ਬਾਅਦ ਹੈਂ ਕਰਦੀ ਹੈ।
ਆਓ, ਆਓ, ਆਓ। ਬੇਟਾ ਜੀ ਆਓ। ਬੇਟਾ ਜੀ। ਸ਼ੁਭਮ, ਤੂੰ ਬਾਹਰ ਅੰਦਰ ਆ ਜਾ। ਇੱਧਰ ਆ ਜਾ। ਇੱਧਰ ਆ ਵੀ। ਅੱਗੇ ਇੱਧਰ।
ਮੇਰੇ ਬਾਈਕ ਤੇ, ਮੇਰੇ ਬਾਈਕ।
ਇੱਧਰ ਆ।
ਉਹ ਲਾਉਣ ਲੈ ਗਿਆ ਮਾਈਕ ਮੋਟਰ ਤੇ ਨਾ।
ਆਹੋ।
ਮੈਂ ਕਿਹਾ ਕਹਿੰਦਾ ਮਾਈਕ ਉਹਨਾਂ ਦਾ ਹੀ ਆ।
ਕੌਣ ਲੈ ਗਿਆ?
ਮੰਤਰੀ ਲੱਗਾ ਪਿਆ।
ਉਹ ਜਾ, ਉਹ ਬੰਦੇ ਦਾ।
ਬੰਦਾਵਲੀ ਸਰ, ਅੱਜ ਬੜਾ ਵੱਡਾ ਸਮਾਗਮ ਤੁਸੀਂ ਕਰਾ ਰਹੇ ਹੋ ਔਰ ਇਹਦੇ ਬਾਰੇ ਦੱਸੋ।
ਹਾਂਜੀ, ਅੱਜ ਦਾ ਪਵਿੱਤਰ ਦਿਹਾੜਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅਨੁਸਾਰ ਕ੍ਰਿਸਮਸ ਕਹਿ ਕੇ ਮਨਾਇਆ ਜਾਂਦਾ। ਇਹ ਸਿਰਫ ਅਸੀਂ ਨਹੀਂ ਕਰਾ ਰਹੇ, ਆਲ ਵਰਲਡ ਦੇ ਵਿੱਚ ਪਹਿਲੇ ਨੰਬਰ ਦਾ ਇਹ ਤਿਉਹਾਰ ਹੈ ਜਿਹੜਾ ਸਾਰੀ ਦੁਨੀਆ ਦੇ ਵਿੱਚ ਬੜੇ ਪ੍ਰੇਮ ਪਿਆਰ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਔਰ ਉਹ ਪ੍ਰਭੂ ਯਿਸੂ ਮਸੀਹ ਜਿਹੜੇ ਸਾਡੇ ਸਮੂਹ ਮਾਨਵਤਾ ਦੇ ਭਲੇ ਲਈ, ਸਮੂਹ ਮਾਨਵਤਾ ਲਈ ਜਿਨ੍ਹਾਂ ਨੇ ਆਪਣੀ ਕੁਰਬਾਨੀ ਦਿੱਤੀ, ਅੱਜ ਉਹਨਾਂ ਦੇ ਜਨਮ ਦਿਨ ਨੂੰ ਯਾਦ ਕਰਕੇ ਕ੍ਰਿਸਮਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਦ ਓਪਨ ਡੋਰ ਚਰਚ ਖੋਜੇਵਾਲ ਦੀ ਸਾਰੀ ਮਿਨਿਸਟਰੀ ਰਲ ਕੇ ਇਸ ਪਵਿੱਤਰ ਤਿਉਹਾਰ ਨੂੰ ਬੜੀਆਂ ਖੁਸ਼ੀਆਂ ਤੇ ਚਾਵਾਂ ਸ਼ਰਧਾ ਨਾਲ ਮਨਾ ਰਹੀ ਹੈ।
ਔਰ ਇਹ ਕਿੰਨਵਾਂ ਹੈਗਾ ਜੀ?
ਇਹ 2025 ਕਹਿ ਸਕਦੇ ਹਾਂ ਜੀ, ਕਿਉਂਕਿ ਸੰਨ ਜਿਹੜੀ ਈਸਵੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਨਾਲ ਚੱਲੀ ਹੈ। ਠੀਕ ਹੈ, ਆ 2025 ਚੱਲ ਰਹੀ ਹੈ ਤੇ ਸਮਝ ਲਓ ਪ੍ਰਭੂ ਯਿਸੂ ਮਸੀਹ ਜੀ ਦਾ 2025ਵਾਂ ਜਨਮ ਦਿਨ ਹੈ ਜੀ। Thank you.